ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਸਿਹਤ ਅਤੇ ਸਫਾਈ। ਰੀਤ ਅਤੇ ਆਸ਼ਿਮਾ ਇੱਕੋ ਦਫ਼ਤਰ ਦੀਆਂ ਕਰਮਚਾਰਨਾਂ ਸਨ। ਦੋਵੇਂ ਸਹੇਲੀਆਂ ਵੀ ਸਨ। ਕਈ ਦਿਨਾਂ ਦੀ ਬਿਮਾਰੀ ਦੀ ਛੁੱਟੀ ਤੋਂ ਬਾਅਦ ਵਾਪਸ ਦਫ਼ਤਰ ਪਹੁੰਚੀਆਂ ਸਨ। ਸ਼ਰੀਨ ਨੇ ਆਉਂਦਿਆਂ ਨੂੰ ਜੀ ਆਇਆਂ ਆਖਦਿਆਂ ਬਿਮਾਰੀ ਦਾ ਹਾਲ-ਚਾਲ ਪੁੱਛਿਆ। ਰੀਤ ਦੇ ਮੂੰਹੋਂ ਅਚੇਤ ਹੀ ਰੇਹੜੀ ਵਾਲੇ ਲਈ ਗਾਲ੍ਹ ਨਿਕਲ ਗਈ। ਸ਼ਰੀਨ ਨੇ ਵਰਜਦੇ ਕਿਹਾ, "ਤੁਹਾਨੂੰ ਸਿਹਤ ਅਤੇ ਸਫਾਈ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਰੇਹੜੀ ਉੱਤੇ ਸਫਾਈ ਦੀ ਸੰਭਾਵਨਾ ਘੱਟ ਰਹਿੰਦੀ ਹੈ।" ਇੰਨੇ ਨੂੰ ਗਰਿਮਾ ਬੋਲੀ, "ਅੱਜ-ਕੱਲ੍ਹ ਤਾਂ ਬਾਹਰ ਦੇ ਸਾਰੇ ਖਾਣਿਆਂ ਦਾ ਸਿਹਤ ਅਤੇ ਸਫਾਈ ਪੱਖੋਂ ਰੱਬ ਰਾਖਾ ਹੈ। ਅਸੀਂ ਤਾਂ ਹਮੇਸ਼ਾ ਘਰ ਦਾ ਖਾਣਾ ਖਾਈਦਾ, ਪਰ ਘਰ ਵਿੱਚ ਵੀ ਸਫਾਈ ਅਤੇ ਪੌਸ਼ਟਿਕ ਭੋਜਨ ਦਾ ਖਿਆਲ ਰੱਖਣਾ ਪੈਂਦਾ ਹੈ।" ਸ਼ਰੀਨ ਨੇ ਵਿੱਚੋਂ ਟੋਕਿਆ। ਰੀਤ ਨੇ ਆਸ਼ਿਮਾ ਨੂੰ ਟਕੋਰ ਕਰਦਿਆਂ ਕਿਹਾ, "ਇਹ ਤਾਂ ਚਟੋਰੀ ਹੀ ਬਹੁਤ ਹੈ, ਕੀ ਕਰੀਏ, ਸਾਥ ਵੀ ਦੇਣਾ ਪੈਂਦਾ ਆਪਣੇ ਸਾਥੀਆਂ ਦਾ।" ਅੱਗੋਂ ਆਸ਼ਿਮਾ ਵੀ ਭੜਕ ਗਈ। ਉਹ ਰੀਤ ਦੇ ਘਰ ਦੀ ਸਫਾਈ ਬਾਰੇ ਟਕੋਰ ਕਰਨ ਲੱਗੀ। ਸ਼ਰੀਨ ਨੇ ਸਭ ਨੂੰ ਸ਼ਾਂਤ ਕਰਦਿਆਂ ਕਿਹਾ, "ਲੜੋ ਨਾ ਭਾਈ, ਇਸ ਤਰ੍ਹਾਂ ਸੱਚ ਬਦਲ ਨਹੀਂ ਜਾਣਾ। ਤੁਹਾਨੂੰ ਸਫਾਈ ਅਤੇ ਸਿਹਤ ਦਾ ਖਿਆਲ ਰੱਖਣਾ ਹੀ ਪੈਂਦਾ ਹੈ। ਹੁਣ ਤੁਸੀਂ ਹਰ ਰੋਜ਼ ਬੁਰਸ਼, ਨਹਾਉਣ ਤੋਂ ਇਲਾਵਾ ਕੱਪੜਿਆਂ ਦੀ ਸਫਾਈ ਰੱਖਣੀ ਅਤੀ ਲਾਜ਼ਮੀ ਸਮਝਣੀ ਹੈ। ਪਹਿਲਾਂ ਵਰਗੀ ਰੋਗ ਪ੍ਰਤੀਰੋਧਕ ਸਮਰੱਥਾ ਪੈਦਾ ਕਰਨ ਲਈ ਤੁਹਾਨੂੰ ਰੋਜ਼ਾਨਾ ਸੈਰ ਕਰਨੀ ਪਵੇਗੀ। ਕਸਰਤ ਦਿਲ ਅਤੇ ਮਾਸਪੇਸ਼ੀਆਂ ਨੂੰ ਮਜ਼ਬੂਤੀ ਦੇਵੇਗੀ। ਇਸ ਨਾਲ ਤੁਹਾਡੀ ਪਹਿਲਾਂ ਵਰਗੀ ਮੁਸਕਰਾਹਟ ਵਾਪਸ ਆਵੇਗੀ।" ਰੀਤ ਅਤੇ ਆਸ਼ਿਮਾ ਬਹੁਤ ਭਾਵੁਕ ਹੋ ਗਈਆਂ। ਸਭ ਦਾ ਪਿਆਰ ਉਹਨਾਂ ਲਈ ਪ੍ਰੋਤਸਾਹਨ ਦਾ ਕੰਮ ਕਰ ਰਿਹਾ ਸੀ। ਉਹਨਾਂ ਨੇ ਆਲੇ-ਦੁਆਲੇ ਦੀ ਸਫਾਈ ਦਾ ਸੰਕਲਪ ਲਿਆ। ਸਾਰੇ ਸਾਥੀਆਂ ਨੇ ਉਹਨਾਂ ਦੇ ਸਾਥ ਦਾ ਵਾਅਦਾ ਕੀਤਾ। ਅਗਲੀ ਸਵੇਰ ਦਫ਼ਤਰ ਦੇ ਆਲੇ-ਦੁਆਲੇ ਦੀ ਸਫਾਈ ਅਭਿਆਨ ਚੱਲ ਰਿਹਾ ਸੀ। ਹਰ ਕੋਈ ਖੁਸ਼ ਸੀ। ਸਿਹਤ ਅਤੇ ਸਫਾਈ ਦੀ ਬਹਾਰ ਵੱਲ ਮਨੁੱਖ ਦਾ ਮੋੜਾ ਸੁਖਦਾਇਕ ਸੀ। ਸਿਹਤਮੰਦ ਰਹਿਣ ਲਈ ਕਿਹੋ ਜਿਹਾ ਭੋਜਨ ਖਾਣਾ ਚਾਹੀਦਾ ਹੈ? ਵਿਟਾਮਿਨ ਯੁਕਤ, ਪ੍ਰੋਟੀਨ ਯੁਕਤ, ਸੰਤੁਲਿਤ ਭੋਜਨ ਜਾਂ ਕਾਰਬੋਹਾਈਡਰੇਟ? ਸੰਤੁਲਿਤ ਭੋਜਨ ਖਾਣਾ ਚਾਹੀਦਾ। ਰੀਤ ਅਤੇ ਆਸ਼ਿਮਾ ਨੇ ਕੀ ਖਾਧਾ ਸੀ? ਰੀਤ ਅਤੇ ਆਸ਼ਿਮਾ ਨੇ ਰੇਹੜੀ ਦਾ, ਰੇਸਤਰਾਂ ਦਾ ਖਾਣਾ, ਘਰ ਦਾ ਖਾਣਾ ਜਾਂ ਢਾਬੇ ਦਾ ਖਾਣਾ? ਰੇਹੜੀ ਦਾ ਖਾਣਾ ਖਾਧਾ ਸੀ। ਸਰੀਰਕ ਸਫਾਈ ਤੋਂ ਕੀ ਭਾਵ ਹੈ? ਨਹਾਉਣਾ, ਨਹੁੰ ਕੱਟਣਾ, ਦੰਦਾਂ ਦੀ ਸਫਾਈ, ਉਪਰੋਕਤ ਸਾਰੇ। ਉਪਰੋਕਤ ਸਾਰੇ। ਸਫਾਈ ਕਿੱਥੇ ਕਿੱਥੇ ਕਰਨੀ ਚਾਹੀਦੀ ਹੈ? ਘਰ ਦੀ, ਦਫ਼ਤਰ ਦੀ, ਗਲੀ ਸੜਕ ਦੀ, ਸਾਰੇ ਆਲੇ ਦੁਆਲੇ ਦੀ। ਤਾਂ ਕਿਹੜੀ ਹੈ? ਸਾਰੇ ਆਲੇ ਦੁਆਲੇ ਦੀ। ਰੋਗ ਪ੍ਰਤੀਰੋਧਕ ਸਮਰੱਥਾ ਤੋਂ ਕੀ ਭਾਵ ਹੈ? ਰੋਗਾਂ ਵਿਰੁੱਧ ਲੜਨ ਦੀ ਸਮਰੱਥਾ, ਰੋਗਾਂ ਦਾ ਇਲਾਜ ਕਰਨ ਦੀ, ਰੋਗ ਖਤਮ ਕਰਨ ਦੀ ਦਵਾਈ, ਰੋਗ ਕੀਟਾਣੂ। ਰੋਗਾਂ ਵਿਰੁੱਧ ਲੜਨ ਦੀ ਸਮਰੱਥਾ। ਸਿਹਤ ਅਤੇ ਸਫਾਈ ਬਾਰੇ ਤੁਸੀਂ ਕਿਸੇ ਮੁਹਿੰਮ ਬਾਰੇ ਜਾਣਦੇ ਹੋ? ਆਪਣੇ ਵਿਚਾਰ ਵਿਸਥਾਰ ਵਿੱਚ ਦਿਓ। ਸਿਹਤ ਅਤੇ ਸਫਾਈ ਮੁਹਿੰਮ ਬਾਰੇ ਅਸੀਂ ਜਾਣਦੇ ਹਾਂ। ਇਹ ਮੁਹਿੰਮ ਨਰਿੰਦਰ ਮੋਦੀ ਜੀ ਦੁਆਰਾ 2002 ਵਿੱਚ ਸ਼ੁਰੂ ਕੀਤਾ ਗਿਆ ਸੀ। ਇਸ ਮੁਹਿੰਮ ਵਿੱਚ ਸਾਰੇ ਨਾਗਰਿਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣ ਅਤੇ ਸਫਾਈ ਦਾ ਹੁਕਮ ਕੀਤਾ ਸੀ ਅਤੇ ਇਹ ਮੁਹਿੰਮ ਸਫਲ ਵੀ ਹੋਈ ਸੀ।